ਸਾਡੇ 10 9 24 ਨੂੰ 7:30 ਵਜੇ ਇੱਕ ਇਨਸੀਡੈਂਟ ਹੋਇਆ ਸੀਗਾ ਇੱਕ ਇਲੈਕਟ੍ਰੋਨਿਕ মিডিਆ ਦੇ ਪੱਤਰਕਾਰ ਸੀਗੇ ਤੇ ਉਹਨਾਂ ਦਾ ਮੋਬਾਈਲ ਸਨੈਚ ਹੋਇਆ ਸੀ ਉਹਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਹੋਏ ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਰਣਜੀਤ ਸਿੰਘ ਢਿੱਲੋਂ ਆਈਪੀਐਸ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਰਦਾਰ ਹਰਪ੍ਰੀਤ ਸਿੰਘ ਮੰਡੇਰ ਸਾਡੇ ਏਡੀਸੀਪੀ 2 ਸਾਹਿਬ ਸਰਦਾਰ ਅਭਿਮਨੂ ਰਾਣਾ ਜੀ ਦੇ ਦਿਸ਼ਾ ਨਿਰਦੇਸ਼ ੇਠ ਅਸੀਂ ਇੱਕ ਟੀਮ ਗਠਿਤ ਕੀਤੀ ਐ ਐਸਐਚਓ ਸਿਵਲ ਲਾਈਨ ਉਹਨਾਂ ਦੀ ਨਿਗਰਾਨੀ ਕਰ ਰਹੇ ਸੀ ਤੇ ਸਾਨੂੰ ਉਹਨੂੰ ਫੋਲੋ ਅਪ ਕਰਦੇ ਹੋਏ ਸਾਨੂੰ ਇੱਕ ਬੰਦਾ ਆਇਡੈਂਟੀਫਾਈ ਹੋਇਆ ਜਿਹਦਾ ਨਾਮ ਸੀ ਜੈ ਜੈਪਾਲ ਉਹਨੂੰ ਆਇਡੈਂਟੀਫਾਈ ਕਰਕੇ ਉਸ ਤੋਂ ਫਰਦਰ ਪੁੱਛਗਿੱਛ ਕਰਕੇ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ ਇੱਕ ਦਾ ਨਾਮ ਹੈਗਾ ਗੁਰਜੰਟ ਸਿੰਘ ਇੱਕ ਦਾ ਨਾਮ ਹੈਗਾ ਸੁਖਰਜ ਸਿੰਘ ਉਹਨਾਂ ਦੇ ਕੋਲੋਂ ਅਸੀਂ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਹੋਏ ਵਾਰਦਾਤ ਜਿਹਦੇ ਖੋ ਹੋਇਆ ਮੋਬਾਈਲ ਨੰਬਰ ਮੋਬਾਈਲ ਫੋਨ ਉਹ ਵੀ ਰਿਕਵਰ ਹੋਇਆ ਇੱਕ ਮੋਟਰਸਾਈਕਲ ਵੀ ਰਿਕਵਰ ਹੋ ਗਿਆ ਛੋਟੇ ਸਰ ਲਾਂਸਰ ਚੋਰ ਨੇ ਸੰਗਨੀ ਬਾਬਦੀ ਦੇ ਮਲਾਜਮਾਂ ਦੇ ਨਾਕੀਂ ਨਦਵਾ ਤੋਂ ਬਾਅਦ ਨੂੰ ਸਾਰਾ ਸਾਡੇ ਜੀ ਇਹ ਪੂਰੀ ਮੈਂ ਤੁਹਾਡੀ ਗੱਲ ਸਮਝ ਸਕਦਾ ਹਾਂ ਬਟ ਇਹ ਜਿਹੜਾ ਇਹ ਪੁਆਇੰਟ ਸੀਗਾ ਥੋੜਾ ਜਿਆਦਾ ਸਾਈਡ ਤੇ ਸੀਗਾ ਤੇ ਉਹਦੇ ਵਿੱਚ ਜਦੋਂ ਉਹਨਾਂ ਨੇ ਮੌਕਾ ਦੇਖ ਕੇ ਉਹਨਾਂ ਨੇ ਉਹ ਕਰ ਲਿਆ ਸਰ ਮੋਟਰਸਾਈਕਲ ਵੀ ਚੋਰੀ ਦਾ ਹੈਗਾ ਸੀ ਹਾਂਜੀ ਮੋਟਰ ਮੋਟਰਸਾਈਕਲ ਵਿੱਚ ਤਸਦੀਕ ਕਰ ਰਹੇ ਆ ਜੀ ਸਰ ਉਹ ਨੌਜਵਾਨ ਕੀ ਨਸ਼ਾ ਕਰਦੇ ਸੀ ਆਦੀ ਸੀ ਕਿ ਇਹ 400 ਵਗੈਰਾ ਪੀਣ ਦੇ ਆਦੀ ਹੈਗੇ ਪਹਿਲਾਂ ਵੀ ਕਰਦੇ ਪੂਰੀ ਪਹਿਲਾਂ ਕੋਈ ਦਾ ਪ੍ਰੀਵੀਅਸ ਬੈਕਗਰਾਉਂਡ ਨਹੀਂ ਹਰੇਕ ਤੱਕ ਕੋਈ ਸਾਹਮਣੇ ਆਇਆ ਬਾਕੀ ਫਰਦਰ ਇਨਵੈਸਟੀਗੇਸ਼ਨ ਵਿੱਚ ਜੋ ਆਊਗਾ ਤੁਹਾਨੂੰ ਨੋਟਿਸ ਹੋ ਜਾਵੇ ਸਰ ਜਿੱਦਣ ਇਹਨਾਂ ਨੇ ਕੀਤੀ ਸੀ ਇਹਨਾਂ ਨੇ ਲੁੱਟ ਕੀਤੀ ਸੀ ਜਾਂ ਮੋਬਾਈਲ ਖੋਇਆ ਸੀ ਨਿੱਜੀ ਚੈਨਲ ਵਾਲਿਆਂ ਦਾ ਕੀ ਇਹ ਇਹਨਾਂ ਨੇ ਕੁਝ ਕੀਤਾ ਹੀ ਜਾਂ ਆਪਣਾ ਮੈਸੇਜ ਕਰ ਦਿੱਤਾ ਨਹੀਂ ਉਸ ਦਿਨ ਉਸ ਦਿਨ ਆਪਣਾ ਜੋ ਉਹਨਾਂ ਨੇ ਮੌਕਾ ਦੋ ਉਹਨਾਂ ਨੇ ਮੌਕਾ ਦੇਖਿਆ ਤੇ ਉਹ ਮੌਕਾ ਦੇਖ ਕੇ ਉਹਨਾਂ ਨੇ ਵਾਰਦਾਤ ਉਹਨੂੰ ਇਜ਼ੀਲੀ ਲੱਗਾ ਕਿ ਵਾਰਦਾਤ ਕਰਨ ਦੇ ਵਿੱਚ ਉਹਨਾਂ ਨੇ ਕੰਮ ਕਰ ਦਿੱਤਾ ਸਰ ਇਹਨਾਂ ਦੀ ਕਿੰਨੀ ਉਮਰ ਹੈ ਤਿੰਨਾਂ ਜਾਣਿਆ ਇਹ ਤਕਰੀਬਨ ਸਾਰੇ 20 25 24 ਦੇ ਆਸ-ਪਾਸ ਹੈਗੇ ਨੇ ਇੱਕ ਮੁੰਡਾ 18-19 ਸਾਲ ਦਾ ਹੈਗਾ ਇੱਕ ਮੁੰਡਾ 21 ਸਾਲ ਦਾ ਹੈਗਾ ਇੱਕ ਮੁੰਡਾ 20 ਸਾਲ ਦਾ ਹੈਗਾ ਸਰ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕੁਝ ਕੀਤਾ ਕੋਈ ਚੋਰੀ ਟੋਟਾ ਕੋਈ ਨਹੀਂ ਇਸ ਤੋਂ ਪਹਿਲਾਂ ਹੜੇ ਤੱਕ ਕੋਈ ਮਟਰੀ ਤਵਦੀਸ਼ ਦੇ ਵਿੱਚ ਹੜੇ ਤੱਕ ਸਾਹਮਣੇ ਨਹੀਂ ਸੀ ਜੀ ਜੀ ਹਾਂ ਜੀ ਇਹ ਜੀ ਰਹਿਣ ਵਾਲੇ ਇੱਕ ਹੈਗੇ ਜੀ 메ਨ ਬਾਜ਼ਾਰ ਮਜੀਠਾ ਰੋਡ ਦਾ ਜੀ ਇੱਕ ਹੈਗਾ ਜੀ ਜਿਹੜਾ ਗੁਰਨਾਨਕ ਦੇਵ ਜਿਹੜੇ ਕੁਆਟਰ ਹੈਗੇ ਨੇ ਉਹ ਉੱਥੋਂ ਦਾ ਹੈਗਾ ਜੀ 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 ਸਰ ਜਦੋਂ ਤਵਦੀਸ਼ ਸ਼ੁਰੂ ਕੀਤੀ ਸੀਗੀ ਸਭ ਤੋਂ ਪਹਿਲਾਂ ਕੀ ਚੀਜ਼ ਧਿਆਨ ਚਰਾਤੇ ਹੋਏ ਤੇ ਕਿੱਥੇ ਕਿੱਥੇ ਪਹੁੰਚ ਕੇ ਇਹਨਾਂ ਨੇ ਪੜਨ ਦੀ ਕੋਸ਼ਿਸ਼ ਕੀਤੀ ਸੀਗੀ ਕਿੰਨੇ ਦਿਨ ਲੱਗੇ ਨੇ ਉਹ तकरीबन ਜੀ ਸਾਨੂੰ 3-4 ਦਿਨ ਲੱਗੇ ਨੇ ਸਾਨੂੰ ਸੀਸੀਟੀਵੀ ਫੁਟੇਜ ਦੇ ਨਾਲ ਹਦਾਇਤ ਹੈਲਪ ਬਹੁਤ ਮਿਲੀ ਹੈ ਜੀ ਤੇ ਬਾਕੀ ਖੂਫੀਆ ਸੋਰਸ ਵੀ ਲਾਇਆ ਹੋਇਆ ਸੀ ਸਿਰ ਪਰਵਾਰ ਚ ਕੀ ਬੈਕਗ੍ਰਾਉਂਡ ਹੈ ਪਰਵਾਰ ਤੇ ਜੀ ਲਿਬਰੀ ਕਰ ਰਹੀ ਹੈ ਠੀਕ ਕੋਈ ਗੱਲ ਨਹੀਂ